ਉਧਰ ਅੰਮ੍ਰਿਤਸਰ ਦੇ ਨਾਜਾਇਜ਼ ਹੋਟਲਾਂ ਨੂੰ ਸੀਲ ਕੀਤੇ ਜਾਣ ਬਾਰੇ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਟਲ ਗਈ ਹੈ। ਮਾਮਲੇ ਦੇ ਵਿੱਚ ਬਣਾਈ ਗਈ SIT ਨੇ ਹੋਟਲ ਸੀਲ ਕਰਨ ਦੇ ਨਿਰਦੇਸ਼ ਦਿੱਤੇ ਸਨ, ਜਿਸ ਦੇ ਵਿਰੋਧ ਵਿੱਚ ਕੁਝ ਹੋਟਲ ਮਾਲਕਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ। ਹੁਣ ਇਸ ਮਾਮਲੇ ਤੇ ਕੱਲ ਸੁਣਵਾਈ ਹੋਵੇਗੀ। ਬੀਤੇ ਦਿਨੀ ਹੋਟਲ ਮਾਲਕਾਂ ਨੇ ਪ੍ਰਦਰਸ਼ਨ ਕੀਤਾ ਸੀ, ਹੋਟਲਾਂ ਨੂੰ ਸੀਲ ਨਹੀਂ ਕਰਨ ਦਿੱਤਾ ਗਿਆ। ਨੇਹਾ ਸਲਾਰੀਆ ABP Sanjha ਪੱਤਰਕਾਰ ਜੁੜੇ ਹੋਏ ਨੇ। ਨੇਹਾ, ਸੁਣਵਾਈ ਕੱਲ ਤੱਕ ਲਈ ਟਾਲ ਦਿੱਤੀ ਗਈ ਹੈ ਅੰਮ੍ਰਿਤਸਰ ਦੇ ਨਾਜਾਇਜ਼ ਹੋਟਲਾਂ ਦੇ ਮਾਮਲੇ ਨੂੰ ਲੈ ਕੇ।
ਅੱਜ ਬਿਲਕੁਲ ਅੱਜ ਇਸ ਮਾਮਲੇ ਦੀ ਸੁਣਵਾਈ ਹੈਗੀ ਸੀ, ਲੇਕਿਨ ਅੱਜ ਜੋ ਜੱਜ ਹੈਗੇ ਨੇ ਉਹ ਅੱਜ ਛੁੱਟੀ ਤੇ ਨੇ, ਇਸ ਕਾਰਨ ਇਸ ਕੇਸ ਦੀ ਕੱਲ੍ਹ ਤੱਕ ਟਾਲ ਦਿੱਤੀ ਗਈ ਹੈ। ਔਰ ਕੱਲ੍ਹ ਹੀ ਜਿਹੜਾ ਮੇਨ ਕੇਸ ਜੋ ਪਾਇਆ ਗਿਆ ਸੀ, ਸਰਬਜੀਤ ਸਿੰਘ ਵੇਰਕਾ ਜਿਨ੍ਹਾਂ ਨੇ ਇਹ ਕੇਸ ਉਠਾਇਆ ਸੀ ਹਾਈ ਕੋਰਟ ਦੇ ਵਿੱਚ, ਜਿਨ੍ਹਾਂ ਦੀ ਪਟੀਸ਼ਨ ਤੇ SIT ਗਠਿਤ ਕੀਤੀ ਹੈ, ਉਸ ਦੀ ਵੀ ਸੁਣਵਾਈ ਹੈ ਤੇ ਨਾਲ ਹੀ ਕੱਲ੍ਹ ਇਲੀਗਲ ਹੋਟਲ ਜਿਹੜੀ ਸੀਲਿੰਗ ਦੇ ਆਰਡਰ ਤੇ ਰੋਕ ਨੂੰ ਲੈ ਕੇ ਉਸ ਦੀ ਸੁਣਵਾਈ ਹੁਣ ਫਿਲਹਾਲ ਕੱਲ੍ਹ ਤੱਕ ਟਾਲ ਦਿੱਤੀ ਗਈ ਹੈ। ਔਰ ਅੱਜ ਦੀ ਘੜੀ ਦੇ ਵਿੱਚ ਵੀ ਉਹਨੂੰ ਰਾਹਤ ਨਹੀਂ ਮਿਲ ਪਾਈ ਹੈ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਆਪਾਂ ਸਭ ਜਾਣਦੇ ਹਾਂ ਜਿਸ ਤਰ੍ਹਾਂ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਹੁਣ ਫਿਲਹਾਲ ਦੀ ਘੜੀ ਦੇ ਵਿੱਚ ਉਹਨਾਂ ਨੂੰ ਰਾਹਤ ਨਹੀਂ ਮਿਲ ਪਾਈ ਹੈ ਤੇ ਸੁਣਵਾਈ ਕੱਲ੍ਹ ਤੱਕ ਟਾਲ ਦਿੱਤੀ ਗਈ ਹੈ।